ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਕਾਇਮ ਜੀ? ਠੀਕ ਠਾਕ ਜੀ।
ਠੀਕ ਠਾਕ।
ਅਸੀਂ ਚੱਲੇ ਹਾਂ ਯਾਤਰਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਅਸੀਂ ਹੁਣ ਘਰੋਂ ਤੁਰ ਪਏ ਆ। ਧੁੰਦ ਬਹੁਤ ਜ਼ਿਆਦੀ ਆ, ਅਸੀਂ ਲੇਟ ਹੋ ਗਏ ਵੈਸੇ। ਡੇਢ ਵਜੇ ਦੀ ਸਾਡੀ ਟ੍ਰੇਨ ਆ ਫਿਰੋਜ਼ਪੁਰੋਂ। ਹੁਣ ਅਸੀਂ ਤੁਰ ਪਏ ਆ।
ਤੁਰ ਪਏ, ਤੁਰ ਪਏ।
ਤਿਆਰੀ ਹੈ ਪੂਰੀ, ਬੈਗ ਬੂਗ ਰੱਖ ਲਏ ਨੇ, ਇਧਰ ਲੁਕੋ ਕੇ ਰੱਖੇ ਹੋਏ ਪਿੱਛੇ। ਠੀਕ ਹੈ, ਤੇਲ ਪਾਉਣ ਡਏ ਆ ਤੇ ਅਸੀਂ ਲੇਟ ਹੋ ਗਏ, ਧੁੰਦ ਬਾਹਲੀ ਏ।
ਤੇਲ ਪਵਾਉਣ ਡਿਆ ਹੁਣ।
ਅਸੀਂ ਕਾਹਲੀ ਕਾਹਲੀ ਮਿੰਟੋ ਮਿੰਟ, ਸਾਫਾ ਵੀ ਨਹੀਂ ਮੈਂ ਚੱਜ ਤਰ੍ਹਾਂ ਬੰਨਿਆ, ਮਿੰਟੋ ਮਿੰਟ ਹੀ ਤੁਰ ਪਏ ਆ। ਹੁਣ ਬਾਬਾ ਯਾਤਰਾ ਵਧੀਆ ਵਧੀਆ ਕਰਾਵੇ, ਵਧੀਆ ਹੱਸਦੇ ਖੇਡਦੇ ਜਾਈਏ, ਹੱਸਦੇ ਖੇਡਦੇ ਆਈਏ, ਬਾਬਾ ਸੁੱਖ ਰੱਖੇ, ਸਾਰਾ ਕੁਝ ਵਧੀਆ ਵਧੀਆ ਹੋਵੇ। ਬਸ ਅਸੀਂ ਪਹੁੰਚ ਕੇ ਫਿਰੋਜ਼ਪੁਰ ਮਿਲਦੇ ਹਾਂ ਤੁਹਾਨੂੰ। ਮੈਂ ਛੇਤੀ ਚ ਫਿਰੋਜ਼ਪੁਰ ਜਾ ਕੇ ਕਲਿੱਪ ਲੈਣੇ ਆ। ਓਕੇ ਬਾਏ। ਬੱਲਾ ਬੱਲਾ ਬੱਲਾ, ਰਸਤਾ ਹੀ ਬੜਾ ਖਰਾਬ ਹੈ ਭਾਊ। ਕੀ ਕਹਿਣਾ ਚਾਹੁੰਦੇ ਹੋ ਸੜਕਾਂ ਬਾਰੇ?
ਸੜਕਾਂ ਬਾਰੇ ਕੀ ਕਹਿਣਾ ਚਾਹੁੰਦੇ? ਸਰਕਾਰਾਂ ਨੂੰ ਸੋਚਣਾ ਚਾਹੀਦਾ ਇਹਦੇ ਬਾਰੇ।
ਹੋਰ ਕੀ, ਹੁਣ ਕਿਸੇ ਦੀ ਟ੍ਰੇਨ, ਹੁਣ ਸਾਡੀ ਟ੍ਰੇਨ ਆ, ਸਾਡੀ ਟ੍ਰੇਨ ਵੀ ਲੇਟ ਹੋ ਸਕਦੀ ਆ, ਅਸੀਂ ਲੇਟ ਹੋ ਸਕਦੇ। ਮਤਲਬ ਕਿਸੇ ਨੇ ਕਿੱਥੇ ਜਾਣਾ, ਕਿਸੇ ਨੇ ਕਿੱਥੇ ਜਾਣਾ, ਹੁਣ ਸਾਰੀ ਗੱਡੀ ਹਿਲਦੀ ਜਾਂਦੀ, ਹਿਲਦੀ ਜਾਂਦੀ, ਠਾਕ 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 ਵੱਜਦੀ ਜਾਂਦੀ ਆ। ਮੱਲਾਂ ਵਾਲੇ ਤੋਂ ਲੈ ਕੇ ਤੇ ਫਿਰੋਜ਼ਪੁਰ ਰੋਡ ਜਮਾ ਟੁੱਟਾ, ਵਿੱਚ ਟੋਲ ਪਲਾਜ਼ਾ ਵੀ ਠੋਕਦਾ ਵਾ। ਪਹਿਲਾਂ ਸੜਕ ਤਾਂ ਬਣਾ ਲਓ। ਗੱਲਾਂ ਇਹੋ ਜਿਹੀਆਂ ਮੈਨੂੰ ਬਹੁਤ ਗਲਤ ਲੱਗਦੀਆਂ ਸਰਕਾਰਾਂ ਦੀਆਂ। ਮੈਂ ਸਰਕਾਰ ਮੇਰੇ ਤੇ ਐਕਸ਼ਨ ਨਾ ਆ ਜੇ, ਸਰਕਾਰਾਂ ਦੇ ਉਲਟ ਹੋ ਗਿਆ। ਹੋਰ ਕੀ, ਇਹਨੂੰ ਬਣਾ ਤਾਂ ਲਓ ਪਹਿਲਾਂ, ਟੂਲ ਲਾਤਾ। ਕੀ ਹਾਲ ਹੋਣ ਡਿਆ ਦੱਸ, ਖੜ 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 ਹੋਣ ਡਈ, ਸੁਣਦੀ ਹੋਣੀ ਤੁਹਾਨੂੰ। ਮੈਂ ਬਾਅਦ ਚ ਮੂੰਹ ਵਿਖਾਊਂਗਾ ਸਾਵਾ ਸੂਵਾ ਬੰਨ ਕੇ। ਲਓ ਜੀ, ਫਿਰੋਜ਼ਪੁਰ ਸਟੇਸ਼ਨ ਤੇ ਪਹੁੰਚ ਗਏ ਭਾਊ। ਇਹ ਸਮਾਨ ਖਿਲਾਰ ਲਿਆ ਸਾਰਾ ਇਹਨਾਂ। ਓ ਮਾਈ ਗॉਡਸ, ਸਮਾਨਾ ਹੀ ਸਮਾਨਾ, ਸਮਾਨਾ ਹੀ ਸਮਾਨਾ, ਸਮਾਨਾ ਹੀ ਸਮਾਨਾ। ਇਹ ਦਰਸ਼ਕ ਵੀ ਮਿਲ ਗਏ ਹੈ।
ਚਾਬੀ ਫੜਾ ਤੀ ਵੀਰ ਨੂੰ।
ਚਾਬੀ ਫੜਾ ਦੀ ਹੈ।
ਲੋਕ ਲਾ ਆ ਸਾਡੇ।
ਫਿਰੋਜ਼ਪੁਰ ਕੈਂਟ।
ਗੱਲ ਸੁਣ, ਲਾਈਟ
ਹੁਣ ਟ੍ਰੇਨ ਕੋਲ ਚੱਲੀਏ ਆਪਾਂ।
ਲਾਈਟ ਬੰਦ ਕਰ, ਲੋਕ ਲਾ ਆ।
ਲੈਟ ਕਰਤੀ ਬੰਦ ਭਾਊ, ਕਰਤੀ ਭਾਊ।
ਚੱਲ ਸਮਾਨ ਫੜ
ਚਲੋ ਚਲੋ, ਸਮਾਨ ਤੋਰੋ ਤੋਰੋ। ਵਾ ਹੁਣ ਟ੍ਰੇਨ ਤੇ ਬਹਿ ਕੇ ਮਿਲਦੇ ਆ ਭਾਊ। ਮੈਂ ਸਾਫਾ ਹੀ ਬੰਨਣਾ ਜੇ
ਚੱਲ ਯਾਰ, ਸਾਫਾ ਬੰਨ ਲਿਆ। ਆ ਬੈਗ ਕਿੱਧਰ ਰਹਿ ਗਿਆ? ਆ ਵਾਲਾ ਆਹ ਪਿਆ
ਆ। ਮੈਂ ਪੂਰਾ ਕੈਨੇਡਾ ਵਾਲੀ ਫੀਲਿੰਗ ਲੈ ਰਿਹਾ। ਬਾਬਾ ਕੈਨੇਡਾ ਵੀ ਜਾਏਗਾ। ਜਾਵਾਂਗੇ ਜਾਵਾਂਗੇ ਜੀ। ਭਾਜੀ ਸਾਡਾ ਕਿੱਧਰ ਗਿਆ? ਗੁਰਮੀਤ ਸਿੰਘ ਪੀਪੀ।
ਹਾਂ, ਇਹਦੇ ਤੇ ਰੱਖੀਏ।
ਚਲੋ ਚਲੋ ਚਲੋ। ਹੁਣ ਬਾਬਾ ਜੀ ਆ ਗਏ ਨੇ ਸਾਡੇ। ਬਹੁਤ ਸੰਗਤ ਆਈ ਹੋਈ ਹੈ ਹਜ਼ੂਰ ਸਾਹਿਬ ਜਾਣ ਨੂੰ, ਬਹੁਤ ਜ਼ਿਆਦੀ ਸੰਗਤ ਹੈ। ਟ੍ਰੇਨ ਦੀ ਵੇਟ ਹੋ ਰਹੀ ਹੈ। ਪੈ ਗਿਆ ਪੈ ਗਿਆ ਬੱਸ। ਹੁਣ ਸਾਡੇ ਜੋੜੀ ਬਣ ਗਈ, ਵਲੌਗ ਦੋਵਾਂ ਨੇ ਬਣਾਉਣਾ ਹੈ। ਠੀਕ ਹੈ। ਬਹੁਤ ਜ਼ਿਆਦੀ ਸੰਗਤ ਹੈ, ਨਾਲ ਲੰਗਰ ਪ੍ਰਸ਼ਾਦਾ ਵੀ ਚੱਲ ਰਿਹਾ ਹੈ ਸੇਵਾਦਾਰਾਂ ਵੱਲੋਂ। ਪੂਰਾ ਹੁੰਮ ਹਮਾ ਕੇ ਸੰਗਤ ਪਹੁੰਚ ਰਹੀ ਹੈ, ਹੁੰਮ ਹਮਾ ਕੇ। ਸਪੈਸ਼ਲ ਟ੍ਰੇਨ ਜਾਂਦੀ ਕਰਕੇ ਸੰਗਤ ਬਹੁਤ ਹੈ ਹਜ਼ੂਰ ਸਾਹਿਬ ਵਾਲੀ। ਸਿੱਧੀ ਇੱਥੋਂ ਫਿਰੋਜ਼ਪੁਰ ਤੋਂ ਹਜ਼ੂਰ ਸਾਹਿਬ ਟ੍ਰੇਨ ਜਾਂਦੀ ਸ਼ੁੱਕਰਵਾਰ, ਹਰੇਕ ਸ਼ੁੱਕਰਵਾਰ ਟ੍ਰੇਨ ਜਾਂਦੀ ਏ। ਤੇ ਪਹੁੰਚੋ ਜਰੂਰ, ਦਰਸ਼ਨ ਕਰਕੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋਂ ਪਹਿਲਾਂ ਪ੍ਰਸ਼ਾਦਾ ਛਕ ਲਈਏ।
ਛਕੋ ਛਕੋ, ਫੋਨ ਛੱਡੋ, ਆਈਪੈਡ ਫੜਿਆ ਕਿਵੇਂ ਨੂੰ।
ਦੱਸ ਰਹੀ ਹਾਂ, ਇੱਕ ਮਿੰਟ।
ਲਓ ਜੀ, ਅਸੀਂ ਪਾਣੀ ਦਾ ਪੂਰਾ ਪੂਰਾ ਇੰਤਜ਼ਾਮ ਕਰ ਲਿਆ। ਰਸਤੇ 'ਚ ਪਾਣੀ ਵੀ ਕੀਰ ਗੱਦਾ ਮਿਲ ਸਕਦਾ, ਇਸੇ ਕਰਕੇ ਪਾਣੀ ਪਾਣੀ ਵਧੀਆ ਲਿਆ। ਉਹ ਸੱਜਣ ਹੀ ਮਿਲ ਗਏ ਭਾਈ ਦੇ। ਟ੍ਰੇਨ ਕਹਿੰਦੇ ਦੋ ਘੰਟੇ ਲੇਟ ਆ ਮੇਰੇ ਵੀਰੋ, ਟ੍ਰੇਨ ਦੋ ਘੰਟੇ। ਤੇ ਜਵਾਕਾਂ ਦਾ ਹੁਣ ਟਾਈਮ ਪਾਸ ਨਹੀਂ ਹੋ ਰਿਹਾ, ਕਦੇ ਇਹਦੇ ਨਾਲ ਝੂਟਦੇ, ਕਦੇ ਇਹਦੇ ਨਾਲ ਝੂਟਦੇ। ਚਲੋ ਚਲੋ ਚਲੋ। ਉਹ ਵੱਡੀ ਕੁੜੀ ਕਿਹੜਾ ਘੱਟ ਕਿਸੇ ਨਾਲੋਂ। ਵੇ ਇਹਨੇ ਕੰਨਾਂ ਤੇ ਕੀ ਚੜਾਇਆ, ਵਿਖਾਈ ਕੰਨਾਂ ਤੇ ਕੀ ਚੜਾਇਆ ਕਰੀ ਇਹਨੂੰ। ਐ ਐ ਇੱਧਰ ਇਹ। ਇਹਨਾਂ ਨੂੰ ਮੌਕਾ ਮਿਲ ਗਿਆ ਖੇਡਣ ਦਾ। ਮਾਨਤ ਮਾਨਤ ਭੱਜ ਨਾ ਜਾਈ ਕਿਸੇ ਬੰਨੇ, ਲੱਭਦੇ ਫਿਰੀਏ ਬਾਅਦ ਤੈਨੂੰ ਇਹ ਟ੍ਰੇਨ। ਲਓ ਜੀ, ਫਾਈਨਲੀ ਅਸੀਂ ਟ੍ਰੇਨ 'ਚ ਬਹਿ ਗਏ ਆ। ਸੀਟਾਂ ਸਾਨੂੰ ਮਿਲ ਗਈਆਂ, ਲੱਭ ਗਈਆਂ ਨੇ। ਤੇ ਹੁਣ ਸੀਟਾਂ ਸਾਨੂੰ ਮਿਲ ਗਈਆਂ ਸਾਈਡ ਵਾਲੀਆਂ, ਤੇ ਸਾਡੀ ਦੂਜੀ ਸੰਗਤ ਆ ਰਹੀ, ਆਪਣੇ ਸਮਾਨ ਰੱਖ ਰਹੇ ਨੇ।
ਮੈਨੂੰ ਬਹੁਤ ਸੋਹਣੀ ਸੀਟ ਮਿਲੀ ਇੱਧਰ ਹੀ।
ਤੇ ਵਾਹਿਗੁਰੂ ਸਾਈਡ ਤੇ ਹੋ ਗਏ ਵਾਹਿਗੁਰੂ। ਇਧਰ ਆਧੀ ਸੰਗਤ ਸਾਡੀ ਇੱਥੇ ਖੜੀ ਹੈ, ਪੰਜਾਬ ਪੁਲਿਸ। ਇਧਰ ਆਪਣੀ ਸੰਗਤ ਇੱਥੇ ਬੈਠੀ ਹੈ ਦੀ ਹੈ, ਅੱਧੀ ਆ ਬੈਠੀ ਹੈ, ਚਲਾਈ ਆਉਣਾ ਕੰਮ।
ਉੱਥੇ ਬਹਿ ਗਈ ਆ ਗਵਾ।
ਆਧੀ ਸੰਗਤ ਆ ਬੈਠੀ ਹੈ ਆਪਣੀ। ਆਪਾਂ ਡੱਬਾ ਮੱਲ ਲਿਆ ਹਰਾ।
ਬਹਿ ਜਾਓ ਕੋਨੀ।
ਬੈਠੋ ਬੈਠੋ, ਆਰਾਮ ਨਾਲ ਬੈਠੋ, ਕੋਈ ਟੈਨਸ਼ਨ ਨਹੀਂ ਲੈਣੀ। ਮੇਰੇ ਅੰਦਰ ਟ੍ਰੇਨ ਮੈਂ ਚਲਾਉਣੀ ਆ ਤੇ ਮੈਂ ਟੈਨਸ਼ਨ ਨਾ ਲਿਓ।
ਇਹ ਬੀਬੀ ਨੇ ਕਿਉਂ ਨਹੀਂ ਜਾਣਾ?
ਹੈ ਮੇਰੇ ਹੁੰਦੇ ਤੁਸੀਂ ਟੈਨਸ਼ਨ ਨਹੀਂ ਲੈਣੀ,
ਇਹ ਬੀਬੀ
ਰਹੂਗੀ ਇੱਥੇ।
ਇਹ ਬੀਬੀ ਪਾਕਿਸਤਾਨ ਨੂੰ ਆਈ, ਇਹਨੇ ਨਹੀਂ ਜਾਣਾ।
ਠੀਕ ਆ?
ਨਾ ਨਾ, ਮੈਨੂੰ ਸੀਟ ਹੀ ਬੜੀ ਸੋਹਣੀ ਮਿਲੀ ਹੈ ਤੇ।
ਜਦੋਂ ਕਿਸੇ ਨੇ ਕੋਈ ਚੀਜ਼ ਚੂਜ਼ ਲੈਣੀ ਹੈ ਤੇ ਮੈਨੂੰ ਦੱਸ ਦਿਓ, ਮੈਂ ਟ੍ਰੇਨ ਰੋਕ ਲੂੰਗਾ, ਠੀਕ ਆ?
ਜਾਂ ਸ਼ੀਸ਼ੇ ਨਾਲ ਭਾਇਆ ਅਗਮ ਦੇ ਕੋਲ।
ਓਕੇ।
ਕੀ ਕਹਿੰਦੀ ਪਈ ਵੇ?
ਮੈਂ ਜੋ ਚੀਜ਼ ਚੂਜ਼ ਲੈਣੀ ਦੱਸ ਦਿਓ, ਮੈਂ ਟ੍ਰੇਨ ਰੋਕ ਲੂੰ।
ਬਸ ਇੱਥੇ ਹੀ ਆਪਾਂ ਕਹਿ ਦੇਣਾ।
ਜੇ ਕਿ ਰੱਸੀ ਰੁੱਸੀ ਨਾ ਖੇਡਦੇ ਹੋ ਕਿਤੇ ਸਿਆਪਾ ਪਾ ਲਓ। ਓਕੇ। ਲਓ ਜੀ, ਤੁਰੇ ਅਸੀਂ ਹਲੇ ਹੋਏ ਸਾਨੂੰ ਘੱਟੋ ਘੱਟ ਇੱਕ ਪੈਂਤੀ ਤੇ ਹੀ ਤੁਰਨਾ ਸੀ ਟ੍ਰੇਨ ਨੇ। ਟ੍ਰੇਨ ਚਲੋ ਘੰਟਾ ਕੁ ਲੇਟ ਹੋ ਗਈ ਆ ਤੇ ਦਸ ਮਿੰਟ ਹੁੰਦਿਆਂ ਹੀ ਭੁੱਖ ਲੱਗ ਗਈ ਸਾਨੂੰ ਵੀਰੋ। ਹਲੇ ਦਸ ਮਿੰਟ ਹੋਏ ਆ, ਦਸ ਮਿੰਟ, ਦਸਾਂ ਮਿੰਟਾਂ 'ਚ ਭੁੱਖ ਲੱਗ ਗਈ ਏ।
ਅਸੀਂ ਘਰੋਂ ਖਾ ਕੇ ਤੁਰੇ ਨਹੀਂ ਆ, ਤਾਂ ਕਰਕੇ ਭੁੱਖ ਲੱਗ ਗਈ ਆ।
ਆ ਜਿਹੜਾ ਨਜ਼ਾਰਾ ਨਾ ਟ੍ਰੇਨ ਦਾ, ਓਏ ਹੋਏ ਓਏ ਹੋਏ ਓਏ ਹੋਏ, ਮਜ਼ਾ।
ਆਹਾ, ਔਸਮ ਫੀਲਿੰਗ।
ਕੱਲ੍ਹ ਨੂੰ ਗੱਲਾਂ ਕਰਾ ਦਿਆਂਗੇ, ਨਾਲ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ, ਥੋੜਾ ਬਹੁਤਾ ਇੰਜੋਇਮੈਂਟ ਵੀ ਕਰਾਵਾਂਗੇ ਜੋ ਵੀ ਹੋਇਆ ਰਸਤੇ 'ਚ। ਠੀਕ ਹੈ ਜੀ, ਹੁਣ ਮੈਂ ਵੀ ਖਾ ਲਾਂ ਕੇ ਰੋਟੀ, ਭੁੱਖ ਮੈਨੂੰ ਵੀ ਲੱਗੀ।
ਮੈਨੂੰ ਕੌਣ ਮਿਲਿਆ?
ਲੈ ਸਾਨੂੰ ਨਿੱਕਾ ਜਿਹਾ ਬੱਚਾ ਵੀ ਮਿਲ ਗਿਆ ਇੱਕ।
ਕੌਣ ਮਿਲਿਆ? ਮੈਨੂੰ ਮਾਸੀ ਮਿਲੀ। ਮਾਸੀ ਮਿਲੀ, ਮਾਸੀ।
ਮਾਸੀ ਮਾਸੜ ਮਿਲਿਆ। ਟ੍ਰੇਨ 'ਚ ਬਹੁਤ ਜਣੇ ਆ, ਸੱਤ ਅੱਠ ਜਣੇ ਮੁੰਡੇ ਉਧਰ ਬੈਠੇ ਬੀ ਥ੍ਰੀ 'ਚ, ਸਾਰੇ ਏਰੀਆ ਹੀ ਬੈਠਾ ਆਪਣਾ। ਵਾਧੂ ਸੰਗਤ ਮਿਲਣ ਡਈ ਹੈ।
ਫੋਨ ਵੇਖਣਾ।
ਉਹ ਉਹਨਾਂ ਨੂੰ ਭੂਆ ਕੋਲ ਛੱਡ ਕੇ ਆਏ ਆ। ਓਹੋ ਹੋ, ਥੱਕ ਗਏ ਹੈ, ਥੱਕ ਗਏ, ਲੱਤਾਂ ਘਟਾ ਲਈਏ ਹੈ। ਇਹ ਤਾਂ ਸਾਰੇ ਹੀ ਥੱਕ ਥੁੱਕ ਗਏ। ਇਧਰ ਭਾਈ ਵੀ ਥੱਕਿਆ ਪਿਆ, ਇਹ ਲੱਤਾਂ ਘੁੱਟਣ ਵਾਲੀਆਂ ਨੇ, ਉਧਰ ਦਵਾਈ ਪਿਆਉਣ ਦੀ ਕੁੜੀ ਨੂੰ। ਸਾਰੇ ਥੱਕੇ ਪਏ। ਓਏ ਹੋਏ ਲੱਤਾਂ।
ਤੇ ਉਹੀ ਟ੍ਰੇਨ 'ਚ ਬਹਿੰਦੇ ਹੀ ਸਾਨੂੰ ਭੁੱਖ ਲੱਗ ਗਈ, ਬਹਿੰਦੇ ਹੀ ਸਾਨੂੰ ਲੱਤਾਂ ਦੁਖਣ ਲੱਗ ਪਈਆਂ। ਬਸ ਹੁਣ ਬਹਿੰਦੇ ਹੀ ਚਾਹ ਪੀ ਲਈ ਹੈ ਤੇ ਹੁਣ ਫੇਰ ਇਹੀ ਕੁਝ ਕਰਨਾ ਹੈ।
ਆ ਵੇਖੋ ਜੀ ਜਨੀਕ ਕੰਬਲ।
ਜਨੀ ਕੰਬਲ ਕਹਿੰਦੇ ਟ੍ਰੇਨ 'ਚ ਕੰਬਲ ਵੀ ਮਿਲਦੇ ਨੇ ਮੇਰੇ ਵੀਰੋ,
ਹੂੰ। ਚਾਦਰਾਂ ਵੀ ਮਿਲਦੀਆਂ ਵਾ ਫੋਰ ਫੋਰ ਇਨਫੋਰਮੇਸ਼ਨ।
ਚਾਦਰਾਂ ਉਹ ਵੀ ਪੈਕ ਹੋ ਗਏ। ਜੇ ਕਿਸੇ ਨੇ ਆਉਣਾ ਨਾ ਏਸੀ ਜਿਵੇਂ ਕਹਿੰਦੇ ਥਰਡ ਇੱਕ ਹੁੰਦੀ ਆ ਇਕਨੋਮੀ, ਇਕਨੋਮੀ 'ਚ ਹੀ ਕਰਾਈਏ, ਕਹਿੰਦੇ ਚਾਦਰਾਂ ਹੀ ਮਿਲਦੀਆਂ ਜੀ,
ਕਹਿੰਦੇ ਤੇ ਹੈਗੇ ਨਵੀਆਂ, ਪਰ ਮੈਨੂੰ ਧੋਤੀਆਂ ਲੱਗਦੀਆਂ, ਵੇਖੋ।
ਧੋਤਵੇ ਦਿੰਦੇ ਆ।
ਚਿੱਟੀਆਂ ਚਾਦਰਾਂ। ਹੋਰ ਨਵੀਆਂ ਰੋਜ਼ ਕਿੱਥੋਂ ਲਿਆਉਣੇ ਨੇ?
ਤੁਸੀਂ ਕਿਹਾ ਪੈਕਿੰਗ ਦੇ ਵਿੱਚ ਨਵੀਆਂ ਵਾ।
ਨਾ ਨਾ, ਧੋਤਵੇ ਕਹਿੰਦੇ ਆ।
ਚਾਦਰਾਂ ਚੂਦਰਾਂ ਸਭ ਕੁਝ ਮਿਲਦਾ ਜੇ, ਆਰਾਮ ਨਾਲ ਨਜ਼ਾਰੇ ਲਓ। ਓਹੋ, ਇਧਰ ਅੰਗੂਠਾ ਕੀਤਾ ਸੀ। ਕੋਈ ਵਿਚਾਰ ਦੇਣੇ ਹੁਣ ਗੁਰੂ ਉੱਥੇ ਗੁਰੂ ਘਰ ਬਾਰੇ ਤੇ ਜਾਣ ਬਾਰੇ? ਹੈਂ, ਕੋਈ ਜਾਣ ਬਾਰੇ ਕਿ ਐਵੇਂ ਜਾਓ, ਇੱਥੋਂ ਚੜੋ, ਇੱਥੋਂ ਨਾ ਚੜੋ, ਦੱਸੋ ਕੁਛ, ਦੱਸੋ ਕੁਛ।
ਹੂੰ। ਬ੍ਰੇਕ ਕੇ ਬਾਅਦ।
ਬ੍ਰੇਕ ਕੇ ਬਾਅਦ ਇਹ ਫਿਰ ਜਦੋਂ ਬੰਦਾ ਵਲੌਗਿੰਗ ਚ ਪੈ ਜਾਏ ਫਿਰ ਇੱਕ ਭੌਂਕਣਾ ਆ ਜਾਂਦਾ, ਬੋਲਣਾ ਹੀ ਸਾਰਾ ਕੁਝ, ਜੋ ਮਰਜ਼ੀ ਬੋਲੀ ਜਾਓ। ਮੁੰਡੇ ਬਠਿੰਡੇ ਪਹੁੰਚ ਗਏ ਤੇ ਬਠਿੰਡੇ ਦਾ ਮੁਆਇਨਾ ਕਰ ਰਹੇ ਨੇ। ਇਧਰ ਪੰਜਾਬ ਪੁਲਿਸ ਚੈੱਕ ਕਰ ਰਹੀ ਕਿ ਸਟੇਸ਼ਨ ਸਹੀ ਹੈ ਕਿ ਨਹੀਂ ਸਹੀ। ਪੂਰੀ ਚੈੱਕ ਚੈਕਿੰਗ ਕਰ ਰਹੇ ਨੇ ਕਿ ਸਹੀ ਬਣਿਆ ਥਾਣਾ ਦੂਜਾ ਸਟੇਸ਼ਨ ਕਿ ਨਹੀਂ।
ਬਾਅਦ ਘਾਟ ਹੋ ਜਾਂਦੀ।
ਵਾਹ ਵਾਹ ਘਾਟ ਹੋ ਗਈ ਕਿਤੇ, ਜ਼ਿਆਦਾ ਹੋ ਗਿਆ ਵਾਧ ਘਾਟ। ਆਹ ਸਾਡੀ ਆਪਦੀ ਟ੍ਰੇਨ ਹੈ, ਬੁੱਕ ਆਪਦੇ ਲਈ ਸਪੈਸ਼ਲ ਕਰਾਈ ਏ।
ਉਹਨੂੰ ਭਾ ਲਈ ਨਾ।
ਉਹ ਭਰਾਵਾ, ਉਹ ਫੋਨ ਤੇ ਨਾ ਲੱਗਾ ਰਹੀ, ਟ੍ਰੇਨ ਤੁਰ ਪੈਣੀ ਹੂੰ, ਬਾਅਦ ਚ ਤੈਨੂੰ ਛੱਡ ਜਾਣਾ ਇਹ ਇੱਥੇ, ਬਾਅਦ ਚ ਇੱਥੇ ਥਾਣੇ ਜੁਆਇਨਿੰਗ ਕਰਾ ਲਈ ਆਪਦੀ।
ਇਹ
ਚੜਾ ਲਈ, ਚੜਾ ਲਈ, ਚੜਾ ਲਈ। ਹੁਣ ਸਮਝ ਨਹੀਂ ਆਉਣ ਡਈ ਕੀ ਕਰੀਏ, ਬੋਰ ਹੋਏ ਪਏ ਯਾਰ। ਹਾਲੇ ਤਾਂ ਘੰਟੇ ਹੀ ਤਿੰਨ ਚਾਰ ਹੋਏ ਆ, ਅਸੀਂ ਤਾਂ ਬੋਰ ਹੋ ਗਏ। ਕੋਈ ਕਿਹੜੀ ਹੋਟਲ ਲਾ ਕੇ ਬੈਠਾ, ਕੋਈ ਕਿਹੜੀ ਨਾਲ। ਆ ਇਹ ਤਾਂ ਬੋਰ ਹੋਏ ਪਏ। ਉਧਰ ਦੇਖੋ, ਉਹ ਵੀ ਬੋਰ ਹੋਇਆ ਪਿਆ, ਇਧਰ ਅਫਸਰ ਵੀ ਬੋਰ। ਕਿਵੇਂ ਟੇ ਲਾਈ। ਬਾਹਰ व्यू अच्छा है, बहुत अच्छा व्यू है, बहुत स्मूथ ट्रेन चल रही है। बीच में हिंदी आ गई है और हम लोग जा रहे हैं, हम लोग जा रहे हैं और बोर हो रहे हैं। बोरियत को दूर करने के लिए कुछ करना पड़ेगा, क्या करें कुछ समझ नहीं आ रहा। देखते हैं क्या होगा। बोरिंग हो रही है, बोरिंग। ਬੋਲੇ ਸੋ ਨਿਹਾਲ।
ਡਰ ਗਈ। ਕੀ ਹੋ ਗਿਆ?
ਕੀ ਹੋਇਆ? ਜਕਾਰੇ ਲਾਇਆ ਫਿਰ ਕੀ ਗਿਆ?
ਮਾਨੇ ਕਰੀ।
ਕਰੀ ਮੰਨ ਤੇ ਭਾਲ।
ਬੂਟਾਂ ਨੂੰ ਕੱਢੋ, ਜਰਾਬਾਂ ਤੇ ਚੱਪਲਾਂ ਪਾਓ।
ਤੇਜ਼ ਕਰ, ਤੇਜ਼। ਤੇਜ਼ ਕਰ ਕਰੀ।
ਯਾਰ ਵੈਸੇ ਹੀ ਠੰਡ ਵੀ ਰੁਕਦੀ ਹੈ ਤੇ ਚੱਪਲਾਂ ਰਿਲੈਕਸ ਵੀ ਹੈ, ਸਾਰਾ ਕੁਝ ਹੀ ਹੈ। ਕਾਲ।
ਕਾਲ
ਅਕਾਲ ਅਕਾਲ ਕੇ ਭਾਲ।
ਅਕਾਲ ਅਕਾਲ ਹੀ ਅਕਾਲ ਹੈ।
ਲਓ ਜੀ, ਸੰਗਤਾਂ ਪਹੁੰਚ ਗਈਆਂ ਦਿੱਲੀ ਤੇ ਸਾਰੇ ਆਪਦੇ ਆਪਦੇ ਸੀਟਾਂ ਤੇ ਮਾਰਦੇ ਪਏ ਲੇਟੀਆਂ। ਹੁਣ ਅਸੀਂ ਵੀ ਮਾਰ ਕੇ ਲੇਟੀਆਂ, ਜਿਹੜੀ ਮਾੜੀ ਮੋਟੀ ਨੀਂਦ ਆਵੇਗੀ ਉਹੀ ਸਹੀ। ਇਧਰ ਅਫਸਰ ਸੌਣ ਦਾ ਨਾਂ ਨਹੀਂ ਲੈਣ ਡਿਆ, ਕਿਵੇਂ ਢੋਲ ਲਾ ਕੇ ਬੈਠੇ ਨੇ। ਹੁਣ ਸੌਂਦੇ ਆ, ਵੇਹਨੇ ਨੀਂਦ ਆਉਂਦੀ ਕਿ ਨਹੀਂ ਆਉਂਦੀ, ਫਿਰ ਸਵੇਰੇ ਉੱਠ ਕੇ ਮਿਲਦੇ ਤੁਹਾਨੂੰ ਕੀ ਮਾਹੌਲ ਏ। ਮਾਹੌਲ ਕੁਛ ਵੀ ਨਹੀਂ, ਐਨ ਤੁਰ ਜਾਈਦਾ, ਐਨ ਤੁਰੇ ਜਾਈਦਾ, ਐਨ ਤੁਰੇ ਜਾਈ ਤੁਰੇ ਜਾਈਦਾ, ਰੋਟੀ ਖਾ ਲਈਦੀ, ਸੌਂ ਪੈ ਜਾਈਦਾ। ਹੁਣ ਕੱਲ੍ਹ ਦਿਨ ਰਾਤ, ਕੱਲ੍ਹ ਦਾ ਇੱਕ ਦਿਨ ਤੇ ਰਾਤ ਫਿਰ ਲੱਗਣਾ, ਫਿਰ ਜਾ ਕੇ ਪਹੁੰਚਣਾ। ਹੁਣ ਕੱਲ੍ਹ ਨੂੰ ਵੇਖਾਂਗੇ ਦਿਹਾੜੀ ਕਿਵੇਂ ਕੱਢਣੀ। ਕੱਲ੍ਹ ਨੂੰ ਮਿਲਦੇ ਹੁਣ ਤਾਂ। Okay, good night, good morning. ਕੀ ਹਾਲ ਜੀ? ਠੀਕ ਠਾਕ ਜੋ? ਉੱਠ ਪਏ ਜੇ? ਅਸੀਂ ਵੀ ਉੱਠ ਪਏ, ਪਰ ਆਕੜ ਗਏ ਥੋੜੇ ਜਿਹੇ, ਪੈ ਪੈ ਕੇ ਲੰਮੇ ਸਰੀਰ ਆਕੜ ਗਿਆ। ਇੱਥੇ ਟ੍ਰੇਨ 'ਚ ਪੈਣਾ ਕਿਹੜਾ ਸੌਖਾ। ਸਾਡੀ ਮਾਨ ਸਾਡੇ ਕੋਲ ਆ ਗਈ।
ਬਾਏ ਕਰਦੇ, ਬਾਏ ਬਾਏ।
ਐ ਬਾਏ, ਕਿੱਥੇ ਚੱਲਿਆ ਮਾਨ?
ਹਜ਼ੂਰ ਸਾਹਿਬ।
ਦੂਸਰੀ ਦੂਸਰੀ ਵਾਹਿਗੁਰੂ ਕਾ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਬੋਲੇ ਸ਼ੇਰ।
ਬੋਲੇ ਸੋਲਿਆ ਚਾਚੀ ਕਾ।
ਹਾਏ
ਸਤਿ ਸ਼੍ਰੀ ਅਕਾਲ। ਕਿਰਪਾ ਜੇ
ਵਾਹਿਗੁਰੂ। ਲਓ ਜੀ, ਝਾਂਸੀ ਪਹੁੰਚ ਗਏ। ਝਾਂਸੀ ਸੁੱਤੇ ਸੁੱਤੇ ਝਾਂਸੀ। ਤਿੰਨ ਘੰਟੇ ਲੇਟ ਹੋ ਗਈ ਟ੍ਰੇਨ, ਤਿੰਨ ਘੰਟੇ। ਮਾਨ ਤਾਂ ਹੋਰ ਕੋਈ ਕਹਿਣਾ ਚਾਹੁੰਦੀ ਹੋਵੇ ਤਾਂ?
ਤਿਤਲੀ ਕਿਹੜਾ ਸੁਰਮਾ ਪੜਲੀ ਏਲੀ, ਲਾਲ ਕਾਲਾ ਵਾਈਟ ਵਿੱਚ ਕਲਰ ਵਾਲਾ।
ਇਹ ਗਾਣਾ ਗਾਈ ਜਾਂਦਾ ਤੂੰ।
ਲੈ, ਸਾਡੀ ਕੁੜੀ ਗਾਣੇ ਗਾਉਣ ਲੱਗ ਪਈ ਹੈ।
ਪਹਿਲਾਂ ਬਾਬੇ ਦਾ ਨਾਮ ਲੈ ਕੇ ਹੁਣ ਗਾਣੇ ਗਾਉਣ ਲੱਗ।
ਬਾਬੇ ਦਾ ਨਾਂ ਨਾਲ ਬਾਬੇ ਦਾ।
ਵਾਹਿਗੁਰੂ ਵਾਹਿਗੁਰੂ ਕਰ, ਸਤਿਨਾਮ ਵਾਹਿਗੁਰੂ।
ਚਾਚੀ ਕਿੱਥੇ? ਚਾਚੀ, ਸੌਰੀ, ਚਾਚੀ ਨਹੀਂ, ਸੌਰੀ, ਮਾਮੀ ਕਿੱਥੇ?
ਚਾਚੀ ਨੀ, ਮਾਮੀ।
ਮਾਮੀ,
ਮਾਮੀ ਹੈ ਇਹਦੀ। ਮਾਮੀ ਉੱਪਰ ਸੁੱਤੀ ਹੈ,
ਮਾਮੀ ਸਿਰ ਤੇ ਚੜੀ, ਸਿਰ ਤੇ ਆਵੇ ਉੱਤੇ, ਉੱਪਰ ਸਿਰ ਤੇ ਬੈਠੀ
ਸਿਰ ਤੇ ਬੈਠੀ ਹੈ।
ਸੱਟ ਪਾੜੇ ਵਾਲੇ,
ਹੈ।
ਮਾ- ਮਾਮੀ ਆਪਣੇ ਸਿਰ ਤੇ ਬੈਠੀ ਹੈ।
ਸੱਟ ਕੜੀ ਵਾਲੇ ਆਏ।
ਚਾਹ ਚੂ ਪੀਨੇ ਉੱਠ ਕੇ। ਆ ਚਾਹ ਚੂ ਦਾ ਬੜਾ ਔਖਾ ਯਾਰ ਲੈਣ ਹਨਾ।
ਵੇਖਿਓ ਬਾਬੂ ਇੱਧਰ, ਮਾਮੂ ਇੱਧਰ ਵੇਖਿਓ, ਮਾਮੂ ਇੱਧਰ ਵੇਖਿਓ, ਸੱਟ ਤਕਾੜੀ ਵਾਲੇ ਆਏ,
ਲੰਗਰ ਤਾਂ ਆ ਜਾਂਦਾ ਵਾ ਟ੍ਰੇਨ 'ਚ ਸੁਬਾਹ ਸ਼ਾਮ, ਪਰ ਚਾਹ ਦਾ ਔਖਾ ਵਾ। ਉਹ ਉਹ ਵੀ ਉੱਠ ਪਈ ਜੇ, ਉਹ ਮਾਮੀ ਉੱਠ ਪਈ ਜੇ, ਮਾਮੀ ਮਾਮੀ ਸਿਰ ਤੇ ਚੜੀ ਜੇ।
ਤਕਾੜੀ ਵਾਲੇ ਆਏ। ਮੈਂ ਗਾਣਾ ਚੱਲੀ ਵੀ
ਤਾਂ ਬਸ ਬਸ, ਉੱਠ ਪਈ, ਉੱਠ ਪਈ, ਉੱਠ ਪਈ,
ਮੰਮੀ, ਮੈਂ
ਸੁਣ ਸੁਣ ਲਿਆ, ਸੁਣ।
ਉੱਠ ਪਈ, ਉੱਠ ਪਈ, ਉੱਠ।
ਗਾਣਾ ਸੁਣਦੀ ਵੀ।
ਹਾਂ, ਸ਼ੂਗਰ ਸ਼ੂਗਰ।
ਤਿਤਲੀਏ ਕੇ ਰਚਨਵਾ ਮਨੀ ਹੈ ਲਾਲ ਵਾਈਟ ਪਿੰਕ ਵਿੱਚ ਕਲਰ ਵਾਲਾ।
ਮਾਮੀ ਵੀ ਉੱਠ ਪਈ। ਆਈ ਚਾਹ ਚੂਹ ਦਾ ਬੜਾ ਔਖਾ ਯਾਰ, ਗੱਲ ਵਿੱਚ ਰਹਿ ਗਈ ਮੇਰੀ।
ਗੱਬੜੇ ਵਾਲੇ ਆਏ, ਗੱਬੜੀ ਵਾਲੇ ਆਏ।
ਲੰਗਰ ਆਈ ਜਾਂਦਾ ਵਾ ਪਰ ਚਾਹ ਔਖਾ। ਚਾਹ ਜਿਹੜੀ ਮਿਲਦੀ ਉਹ ਬੜੀ ਗੰਦੀ ਮਿਲਦੀ, ਸਵਾਦ ਨਹੀਂ ਆਉਂਦਾ ਚਾਹ ਵਾਲਾ।
ਮੰਮੀ ਇੱਧਰ ਰੱਖ।
ਮੈਨੂੰ ਤੜਕੇ ਚਾਹ ਵਧੀਆ ਚਾਹੀਦੀ ਹੁੰਦੀ, ਮਜ਼ਾ ਨਹੀਂ ਆ ਰਿਹਾ ਚਾਹ ਵਾਲਾ।
ਗੱਬੜੀ ਵਾਲੇ ਆਏ, ਭੱਜੇ ਭਾਈ, ਇਹ ਟੈਲਨਾ ਵੀ ਭੱਜਿਆ, ਛੱਡਲੋ ਲੱਗ ਗਏ ਭਾਈ।
ਹਿੰਦੀ ਸੁਣ ਲਓ ਤੁਸੀਂ। ਲਓ ਜੀ, ਚਾਹ ਉਡੀਕਦੇ ਚਾਹ ਨਾਲ ਹੀ ਆ ਗਿਆ ਆਪਣੇ। ਦੋ ਤਿੰਨ ਮਿੰਟ ਦਾ ਹੀ ਫਰਕ ਪਿਆ, ਚਾਹ ਵੀ ਆ ਗਈ।
आ जाओ भाई, कितना कप?
ਦੇ ਦੇ ਕੋਈ ਦੋ ਚਾਰ ਜੱਗ। ਹਾਂ
हाँ
ਮੈਨੂੰ ਆਪਣਾ ਜਿਹੜਾ ਗਲਾਸ ਨਹੀਂ ਹੈਗਾ।
ਹੈ, ਚਿਕਣਾ ਹੀ ਆ ਗਿਆ ਯਾਰ।
लिया ना।
ਓ ਗਿਆਨੀ, ਓ ਮੱਲਾ ਲਿਆ। ਓਏ, ਠੰਡ ਲੱਗਦੀ ਤੈਨੂੰ?
वो नहीं है। हाँ बोलो।
ਸੁਣ ਲਾ ਉਧਰ।
ਠੰਡ ਲੱਗਦੀ ਤੈਨੂੰ? ਹੈ ਬੋਲਾ ਬੋਲਾ ਪਿਆ।
ਹਾਂ।
ਤੂੰ ਓਏ,
आजा भाई, चाय वाले इधर भी।
चाय आपको ही दे रहा हूँ, तुमने लिया नहीं फिर बोले वापस में आके लेते, खत्म हो गया फिर।
ਚਾਹ ਵਾਲੇ ਦੀ ਡਿਮਾਂਡ ਹੀ ਬੜੀ ਹੋਈ ਪਈ।
ਆਪਣਾ ਲਫਾਫਾ ਕਿੱਥੇ ਆ?
ਚਾਹ ਵਾਲੇ ਚਾਹ ਵਾਲੇ ਦੀ ਡਿਮਾਂਡ ਬੜੀ ਹੋਈ ਪਈ ਭਾਊ। ਤੇਰੀ ਇਸ ਟਾਈਮ ਬਹੁਤ ਡਿਮਾਂਡ ਆ।
ਕਮਲ।
चाय तो ले लो तो फिर ले लो, नहीं तो।
ਆ ਲੈ, ਇੱਕ ਮਿਲ ਗਿਆ ਸ਼ਿਵਾ। कौन है, तेरा नाम क्या है?
जीवा।
जीवा। और शिवा और जीवा मिले हैं, बहुत अच्छे बच्चे हैं। ये बहुत अच्छा है, गूगला जाए, ये भी गूगला जाए। बोलो कुछ, इंट्रो दो आपका।
Hello.
Hello guys,
Hello guys.
welcome to my new vlog. कहेंगे नहीं देना, ऐसे बोलते हैं ना? है भाई, सारे ट्रेन के बच्चे अपने ही हैं, है ना? अपने ਹੀ ਨੇ ਸਾਰੇ, ਆਪਣੇ ਆ ਵੀ ਆਪਣਾ ਸ਼ਿਵਾ ਫਿਵਾ ਸ਼ਿਵਾ, ਪਤਾ ਨਹੀਂ ਕੌਣ, ਪਤਾ ਨਹੀਂ ਕੌਣ ਭਰਾਵਾ ਮੇਰੇ ਨਹੀਂ ਆ। ਆ ਜਮਾਂ ਤੂੰ ਸਾਡੇ ਕਾ ਮੁੰਡਾ ਹੀ ਉਹਦੇ ਵਰਗਾ ਹੀ ਮੇਰੇ ਨਾਲ ਹੁੰਦਾ ਉਹ, ਜਮਾਂ ਉਹਦੇ ਵਰਗਾ ਹੀ ਮੁੰਡਾ। ਇਧਰ ਅਫਸਰ ਸੁੱਤੇ ਪਏ ਨੇ, ਲੱਤਾਂ ਖਿਲਾਰ ਕੇ ਬੈਠੇ ਆ। ਕੀ ਕਿਹਾ ਸੀ ਸ਼ਿਵਾ ਤੇ ਇੱਕ ਕੀ ਕਿਹਾ ਸੀ? ਭਾਜੀ ਚਾਹ ਲੋ ਖੱਜਲ ਹੁੰਦੇ ਹੋਏ ਮਾੜੀ ਹਾਲ ਹੋਈ ਵੀ ਚਾਹ ਲੋ। ਇਧਰ ਕਿਆ ਹਾਲ, ਕੀ ਹਾਲ ਬਣਿਆ ਪਿਆ। ਲੋਕੀ ਚਾਹ ਨੂੰ ਤਰਸਣ ਡਏ ਨੇ, ਪਾਣੀ ਨੂੰ ਤਾਂ ਤਰਸਦੇ ਵੇਖੇ ਤੇ ਚਾਹ ਨੂੰ ਤਰਸੀ ਜਾਂਦੇ ਲੋਕ। ਚਾਹ ਘਰੋਂ ਬਣਾ ਕੇ ਲਿਆਉਣੀ ਸੀ ਇਕੱਠੀ ਪੀਪਾ ਭਰ ਕੇ, ਉਹੀ ਤੱਤੀ ਕਰਕੇ ਭਾਵੇਂ ਪੀ ਲੈਂਦੇ, ਉਹ ਸਹੀ ਰਹਿਣੀ।
ਮੇਰੀ ਹਾਲ ਵੇਖੋ ਕੀ ਹੋਈ ਪਈ, ਮੰਦੀ ਹਾਲ ਹੋਈ ਪਈ ਸਾਵੇ ਸੂਵੇ ਨਿਕਲ। ਕੱਲ ਦਾ ਮੇਰਾ ਸਾਫਾ ਨਹੀਂ ਲੋਟ ਆਇਆ, ਕੱਲ ਦਾ ਮੇਰਾ ਸਾਫਾ ਇਦਾਂ ਵਿੱਚ ਚਾਹ ਚਾਹ ਹੋਈ ਪਈ ਆ। ਹੈਗੀ ਆ ਪਰ ਨੌਨ ਵੈਜ ਆ ਇੱਥੇ। ਝਾਂਸੀ ਤੋਂ ਅਗਲਾ ਸਟੇਸ਼ਨ ਕਿਹੜਾ ਹੈ? ਬਣੀ ਬਣੀ ਪਤਾ ਨਹੀਂ ਕਿਹੜਾ ਸਟੇਸ਼ਨ ਹੈ ਬਣੀ। ਚੋਬਰਾਂ ਦੀ ਤਾਸ਼ ਚੱਲਣ ਡਈ, ਪੂਰੇ ਜ਼ੋਰਾਂ ਨਾਲ ਕੋਡ ਚੱਲਦਾ ਪਿਆ। ਅਸੀਂ ਕੋਲੇ ਬੈਠੇ ਸੁੰਨ ਹੋ ਗਏ। ਮਗਰ ਭਾਈ ਨੂੰ ਫੋਨ ਤੇ ਫੋਨ ਤੁਰੇ ਆਉਂਦੇ ਨੇ। ਚੱਕ ਪਤੇ ਤੇ ਪਤਾ ਟਾਈਮ ਪਾਸ ਨਹੀਂ ਹੁੰਦਾ, ਬੰਦਾ ਟ੍ਰੇਨ 'ਚ ਕਰੇ ਤੇ ਕਰੇ ਕੀ, ਹਾਲ ਹੀ ਨਹੀਂ ਕੋਈ। ਲਓ ਜੀ ਲਓ, ਆਪਣੇ ਭਰਾ ਮਿਲੇ ਨੇ, ਆਪਾਂ ਨੂੰ ਫੋਲੋ ਕਰਦੇ ਨੇ ਖਾਈ ਪਿੰਡ ਤੋਂ। ਬਹੁਤ ਬਹੁਤ ਤੁਹਾਡਾ ਧੰਨਵਾਦ ਭਰਾ। ਹੋਰ ਠੀਕ ਠਾਕ ਜੀ? ਇੱਕ ਭਰਾ ਉੱਤੇ ਜੇ ਸਾਨੂੰ ਹਜ਼ੂਰ ਸਾਹਿਬ ਜਾਂਦਿਆਂ ਮਿਲੇ ਨੇ, ਇਹ ਵੀ ਹਜ਼ੂਰ ਸਾਹਿਬ ਚੱਲੇ ਨੇ। ਔਰ ਤੁਸੀਂ ਕਹਿਣਾ ਚਾਹੋਗੇ ਕੁਛ?
ਅਸੀਂ ਕਹਿਣਾ ਚਾਹਾਂਗੇ thank you so much ਸਾਨੂੰ ਸਬਸਕ੍ਰਾਈਬ ਕਰਨ ਲਈ।
ਲੋ ਜੀ, ਪਹਾੜੀ ਇਲਾਕਾ ਆ ਗਿਆ, ਜੰਗਲ ਏਰੀਆ।
ਵਾਓ,
ਜਾਣਾ ਹੀ ਵਿੱਚ ਛੱਡਾ ਹੀ ਤੈਨੂੰ ਜੰਗਲਾਂ 'ਚ, ਹੁਲਾ ਲਾਲਾ ਹੁਲਾ ਲਾਲਾ ਕਰੀ ਸੀ।
ਮੈਨੂੰ ਉੱਥੇ ਤਾਰ ਦੋ, ਮੈਂ ਵਿੱਚ ਜੋ ਉੱਥੇ ਖੜ ਕੇ ਚੀਕਾਂ ਚੁੱਕਾਂ ਮਾਰਿਆ ਵਾਂ ਚਾਰ। ਉਸ ਬਾਬਾ ਇੱਥੇ
ਉਹ ਉਧਰ ਵਿੱਚ ਨਦੀ ਉਹ ਉਥੋਂ ਦੀ ਸ਼ੇਰ ਕ੍ਰਾਸ ਕਰਦਾ ਹੁੰਦਾ, ਪਤਾ ਤੈਨੂੰ?
ਨਹੀਂ, ਇੱਥੇ ਨਾ
ਇੱਥੇ ਆਪਾਂ ਮੂਵੀ ਬਣਾਵਾਂਗੇ, ਠੀਕ ਆ? ਆਪਣੀ ਪ੍ਰੀ ਵੈਡਿੰਗ ਨਹੀਂ, ਪੋਸਟ ਵੈਡਿੰਗ ਬਣਾਵਾਂਗੇ।
ਆਹੋ ਆਹੋ, ਮੂਵੀ ਬਣਾਉਣੀ। ਆਹੋ।
ਇੱਥੇ ਟੈਂਟ ਬਣਾ ਦੇ ਕਰੇ ਕਰੋ।
ਦੁਬਾਰਾ ਪ੍ਰੀ ਵੈਡਿੰਗ ਵੈਡਿੰਗ ਬਣਾਵਾਂਗੇ,
ਕੀ ਆ?
ਇੱਥੇ ਟੈਂਟ ਬਣਾ ਦੇ ਕਰੇ ਕਰੋ।
ਅੱਛਾ,
ਪੋਸਟ ਵੈਡਿੰਗ ਬਣਾਵਾਂਗੇ।
ਹੁਣ ਆ ਪਹਾੜ ਤੇ ਚੜਨਾ ਆਪਾਂ, ਉਹ ਟ੍ਰੇਨ ਨੇ ਉਹ ਤੇ ਐ ਹੋਈ ਨਹੀਂ ਟ੍ਰੇਨ ਐ ਸਿੱਧੀ ਖੜੀ। ਹਾਂ, ਜਿਵੇਂ ਗੇਮ 'ਚ ਨਹੀਂ ਆਉਂਦੀ ਹੁੰਦੀ ਉਵੇਂ ਚੜਨੀ ਆ।
ਸਿੱਧੀ ਖੜੀ
ਮਮਾ ਸੁਣਾ ਠੀਕ ਹੈ।
ਇਹ ਪਾਣੀ ਆਪਣੇ ਪਿੰਡਾਂ ਨੂੰ ਜਾਣ ਡਿਆ, ਪਤਾ ਆ ਆ ਪੁਲ, ਆ ਪੁਲ ਮੈਂ ਬਣਵਾਇਆ।
ਨਾ। ਕਈ ਨਾਲ ਮੈਂ ਹੀ ਧੱਕਾ ਮੋੜ ਕੇ ਆਇਆ, ਥੱਲੇ ਇਕੱਲਾ ਹੀ ਤੁਰਿਆ ਫਿਰਦਾ।
ਉਹ ਬੰਦਾ ਵਾ ਕਿੱਧਰ ਫਿਰਦਾ ਪਿਆ ਤੇ ਹੋਰ ਦੁਨੀਆ ਲਈ ਫਿਰੇ ਨਾਲ
ਨਿਕਲੂਗਾ ਕਿੱਧਰ ਸਾਰੀਆਂ ਉਹ?
ਕੋਈ ਹਾਲ ਏ।
ਇੱਧਰ ਵੀ ਆਇਆ ਹੋਣਾ ਰਸਤਾ ਵੀ ਆ।
ਜੇਸੀਬੀ ਨਿੱਕੀ ਲੱਗਣ ਡਈ।
ਹਮ। ਇਕੱਲਾ ਹੀ ਤੁਰਿਆ ਫਿਰਦਾ।
ਛੱਡ ਦੇਣਾ ਹੁਣ ਆਪਾਂ। ਚੱਲ ਚੱਲ ਥੱਲੇ, ਚੱਲ ਥੱਲੇ, ਚੱਲ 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 ਥੱਲੇ, ਚੱਲ
ਚੱਲੀ
ਚੱਲ ਚੱਲ ਚੱਲ, ਮਾਰ ਦੇ ਛਾਲ।
ਚੱਲ ਚੱਲੀ ਤੇ ਨਹੀਂ ਆ।
ਇਹਨੂੰ ਛੱਡ ਜੀਏ ਇੱਥੇ? ਹੈਂ ਨਹੀਂ ਕੁੜੀਏ, ਇਹਨੂੰ ਛੱਡ ਜੀਏ ਇੱਥੇ?
ਹੂੰ ਆ ਤੇ ਕੋਈ ਹੈਗਾ। ਚੰਗੀ ਗੱਲ ਆ, ਹੁਣੇ ਮਾਸੜਾ ਵੀ ਬਣ
ਛਾਲ ਮਾਰ, ਛਾਲ ਮਾਰ ਦੇ। ਤੁਰ ਪਈ ਟ੍ਰੇਨ। ਪਤਾ ਨਹੀਂ ਕਿੱਥੇ ਜਾੜ ਬੀਆਬਾਨ ਚ ਡੱਕਤੀ ਲਿਆ ਗਏ ਨੇ। ਉਹ ਕਿੱਥੇ ਇਥੋਂ ਕੋਈ ਸ਼ੇਰ ਅੱਜ ਭਾਵੇਂ ਹੈ। ਚੰਗਾ ਕੂੜਾ ਖਿਲਾਰੇ ਗਏ ਨੇ। ਡਸਟਬਿਨ, ਡਸਟਬਿਨ ਸਾਰਾ।
ਵੀਡੀਓ ਬਣਾ ਦੋ ਇੱਥੋਂ ਮੇਰੀ।
ਟ੍ਰੇਨ ਕਿੱਥੇ ਰੁਕੀ ਆ? ਪਤਾ ਨੀ ਨਮੰਦਾ, ਪਤਾ ਨੀ ਕਿਹੜਾ ਪਿੰਡ ਹੈ ਨਮੰਦਾ ਨਮੰਦਾ ਉਹ ਨਹੀਂ ਹਿੰਦੀ ਜੀ ਲਿਖੀ ਸਮਝ ਨਹੀਂ ਆਉਂਦੀ।
ਕਿਸੇ ਨੂੰ ਪੜਨਾ ਹੀ ਨਹੀਂ ਆਉਂਦਾ। ਕਾਲੀ ਮੰਦਰ ਕਰੇ ਕਿਹੜੀ ਨਰਮਦਾ ਮੰਦਰ।
ਆ ਸਾਰੇ ਸੰਗਤਾਂ ਬਾਹਰ ਆਈਆਂ, ਟ੍ਰੇਨ ਰਹਿ ਨਾ ਜਾਈ ਤੂੰ ਇੱਥੇ ਰਹਿ ਜੇ ਭਾਵੇਂ, ਚੜ ਜਾਇਓ ਚੜ। ਚਲੋ ਚਲੋ ਚਲੋ, ਚੜ ਜਾਓ ਚੜ ਜਾਓ, ਨਹੀਂ ਰਹਿ ਜਾਣਾ ਇੱਥੇ ਤੁਸੀਂ ਸਾਰਿਆਂ। ਆਹ ਬੜਾ ਸ਼ੁਗਲਾਇਆ ਚੱਲਿਆ ਮੈਂ, ਆ ਭੂਕਣੀ ਜੀ ਬੜੀ ਚੱਲ ਪਈ ਐ। ਓਏ ਮੰਤ ਕਿੱਥੇ ਐ? ਹੈਂ ਪਿੱਦੇ ਐ ਬਠਿੰਡੇ।
ਹਜ਼ੂਰ ਸਾਹਿਬ।
ਅੱਛਾ, ਟ੍ਰੇਨ ਨੂੰ ਘੰਟਾ ਹੋ ਗਿਆ ਖੜੀ ਨੂੰ ਯਾਰ, ਪਤਾ ਨਹੀਂ ਕਿਹੜੇ ਸਟੇਸ਼ਨ ਤੇ ਰੋਕ ਲਈ, ਅੱਗੇ ਵੀ ਰੋਕੀ ਰੱਖੀ ਤੇ ਹੁਣ ਫੇਰ ਰੋਕ ਲਈ। ਸਾਰੀ ਸੰਗਤ ਬਾਹਰ ਨਿਕਲ ਕੇ ਖੜੀ ਹੋਈ, ਪਤਾ ਨਹੀਂ ਕੀ ਕਰਦਾ ਫਿਰਦਾ ਡਰਾਈਵਰ ਜਿਹਾ, ਇਹਦੀ ਨਹੀਂ ਸਮਝ ਆਉਣ ਡਈ। ਖੱਜਲ ਹੋਣ ਡਿਆ ਸਾਰੇ, ਕੋਈ ਕਹਿਣ ਤੁਰਿਆ ਫਿਰਦਾ, ਕੋਈ ਕਹਿਣ ਤੁਰਿਆ ਫਿਰਦਾ, ਕੋਈ ਫੋਨ ਤੇ ਲੱਗਾ, ਪਤਾ ਨਹੀਂ ਕਦੋਂ ਪਹੁੰਚਾਊਗਾ ਇਹ। ਓਏ ਹੋਏ, ਸਾਹਾ ਮੇਰਾ ਕੱਲ ਦਾ ਉਵੇਂ ਹੀ ਫਿਰਦਾ ਜਿਹੜੇ ਪੋਚ ਆਇਆ, ਪਤਾ ਨਹੀਂ ਕਦੋਂ ਤੋਰੂਗਾ ਇਹ। ਲਓ ਜੀ, ਇੱਕ ਰਾਤ ਹੋਰ ਟ੍ਰੇਨ ਦੇ ਵਿੱਚ। ਫਾਈਨਲੀ ਕੋਈ ਨਾ, ਫਾਈਨਲੀ ਕੋਈ ਨਾ ਸਵੇਰੇ ਸੱਤ ਵਜੇ ਤੇ ਜਾਂ ਅੱਠ ਵਜੇ ਹਜ਼ੂਰ ਸਾਹਿਬ ਪਹੁੰਚ ਜਾਂਗੇ। ਵੈਸੇ ਤਿੰਨ ਤੀਹ ਤੇ ਪਹੁੰਚਣੀ ਸੀ, ਹੁਣ ਲੇਟ ਆ ਟ੍ਰੇਨ, ਹੁਣ ਪਹੁੰਚੂਗੀ ਅੱਠ ਵਜੇ ਲਾ ਲਓ ਤੁਸੀਂ, ਵੱਧ ਹੀ ਲਾਓ ਟਾਈਮ। ਤੇ ਹੁਣ ਰੋਟੀ ਮੰਗਾਈ ਆ ਤੇ ਰੋਟੀ ਮੰਗਾ ਕੇ ਖਾ ਕੇ ਫਿਰ ਸੌਂਦੇ ਆ ਤੇ ਸੁੱਤੇ ਪਿਆ ਪਹੁੰਚ ਜਾਣਾ।
ਜਗ੍ਹਾ ਵਿਖਾਓ ਕਿਹੜੀ ਟੌਪ ਦੀ ਜਗ੍ਹਾ ਤੇ ਬੈਠ।
ਦਿਹਾੜੀ ਬੜੀ ਔਖੀ ਕੱਢੀ ਪਾਊ, ਕਦੇ ਕਿੱਥੇ ਰੋਕ ਲੈਂਦਾ ਟ੍ਰੇਨ, ਕਦੇ ਕਿੱਥੇ ਰੋਕ ਲੈਂਦਾ, ਬਹੁਤ ਔਖਾ ਹੋ ਗਿਆ, ਬਹੁਤ ਔਖਾ। ਹੁਣ ਵੇਖੋ ਅਸੀਂ ਬਹੁਤ ਉਚਾਈਆਂ ਤੇ ਬੈਠੇ ਆ। ਉਹ ਵੇਖੋ ਕਿੱਥੇ ਬੈਠੇ ਚੜ੍ਹ ਕੇ, ਓਏ ਹੋਏ ਹੋਏ, ਓਏ ਹੋਏ ਹੋਏ, ਕਿੱਥੇ ਚੜੇ ਬੈਠੇ, ਕਾਹਨੂੰ ਗੱਲਾਂ ਆਈਆਂ ਪਈਆਂ। ਤੇ ਹੁਣ ਜਾ ਕੇ ਤੁਹਾਨੂੰ ਮਿਲਾਂਗੇ ਹਜ਼ੂਰ ਸਾਹਿਬ ਡੰਡਣਾ ਹਜ਼ੂਰ ਸਾਹਿਬ।
ਸਤਿ ਸ਼੍ਰੀ ਅਕਾਲ।
ਉਹ ਪੂਰੇ ਪੂਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਹਜ਼ੂਰ ਸਾਹਿਬ ਪਹੁੰਚ ਗਈਆਂ, ਮਾਹੇ ਬੈਗ ਬੂਗ ਲਾਏ, ਬੋਲੇ ਸੋ ਨਿਹਾਲ। ਮਹਾ ਉਤਰੇ ਟ੍ਰੇਨ ਤੋਂ, ਆਜੋ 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 ਸੰਗਤੋ, ਟ੍ਰੇਨ ਤੋਂ ਜੁੱਧ ਲਾ ਕੇ ਉਤਰੇ, ਸੰਗਤ ਬਹੁਤ ਸੀ। ਹੁਣ ਇਹ ਤੋਂ ਬਾਅਦ ਵਲੌਗ ਕਰ ਦੇਣਾ ਆਪਾਂ ਖਤਮ ਇਹ, ਫਿਰ ਨਹਾ ਨੂੰ ਕੇ ਤਿਆਰ ਹੋ ਕੇ ਵਲੌਗ ਨਵਾਂ ਸ਼ੁਰੂ ਕਰਾਂਗੇ, ਠੀਕ ਹੈ? ਫਿਰ ਦੁਬਾਰਾ ਨਵਾਂ ਵਲੌਗ, ਇਹ ਵਾਧੂ ਲੰਮਾ ਹੋ ਗਿਆ। ਆਜੋ ਆਜੋ ਆਜੋ, ਚਲੋ ਜੀ, ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਅਗਲੇ ਵਲੌਗ ਨਾਲ। Okay bye. ਚਲੋ।